ਹਾਏ ਵੇ ਸੋਹਣਿਆ, ਆ ਜਾ। ਮੰਮਾ ਪਾਪਾ ਨੂੰ ਲੈ ਆ। ਮੰਮਾ ਪਾਪਾ ਨੇ ਤਾਂ ਆ ਜਾਣਾ। ਹਾਏ, ਹੁਣ ਮੈਂ ਕੀ ਕਹਾਂ? ਹਾਏ ਵੇ ਸੋਹਣਿਆ, ਆਪਣਾ ਜਾਨ ਲੁੱਟਿਆ ਗਿਆ। ਉਹ ਲੋਕਾਂ ਦੇ ਮਗਰ ਕੱਢਦਾ ਅੱਜ ਮੇਰੇ ਸੋਹਣੇ ਨੂੰ ਕੀ ਹਾਲ ਹੋ ਗਿਆ। ਹੋਰ।
ਹਾਂਜੀ, ਕੀ ਗੱਲ ਹੋਈ ਸਾਰੀ?
ਕੱਲ ਸਵੇਰੇ 9 ਕੁ ਵਜੇ ਪੰਮਾ ਲੈ ਕੇ ਗਿਆ ਮਨਜੀਤ ਨੂੰ ਘਰੋਂ। ਉਹ ਕਹਿੰਦਾ ਮੈਂ ਨਹਾਉਣਾ ਆ ਜਾ, ਕਹਿੰਦਾ ਨਹੀਂ ਆ ਜੀ ਬਾਅਦ ਵਿੱਚ ਨਹਾ ਲਈ ਆ ਕੇ। ਪਾਣੀ ਓਦਾਂ ਹੀ ਗਰਮ ਲੱਗਾ ਮੈਨੂੰ, ਕਹਿੰਦਾ ਬੰਦ ਕਰ ਦੇ ਰਵਿੰਦਰ ਪਾਣੀ, ਰੋਟੀ। ਮੈਂ ਕਿਹਾ ਰੋਟੀ ਖਾ ਲਓ, ਕਹਿੰਦਾ ਨਹੀਂ ਸੇਬ ਖਾ, ਸੇਬ ਆਪਣੇ ਆਪ ਕੱਟ ਕੇ ਲੈ ਕੇ ਖਾ ਗਿਆ। ਉਹਨੇ ਮੁੰਡੇ ਨੂੰ, ਉਹ ਕਹਿੰਦਾ ਮੈਂ ਐਕਟਿਵਾ ਤੇ ਆਉਣਾ, ਉਹ ਕਹਿੰਦਾ ਨਹੀਂ ਆ ਜਾ ਮੇਰੇ ਨਾਲ ਹੀ ਬਹਿ ਜਾ, ਮੋਟਰਸਾਈਕਲ ਤੇ ਪਿੱਛੇ ਬਿਠਾ ਕੇ ਲੈ ਗਿਆ।
ਕੌਣ ਹੈ ਉਹ ਜਿਹੜਾ ਮੋਟਰਸਾਈਕਲ ਤੇ ਭੱਜ ਗਿਆ ਸੀ?
ਪੰਮਾ ਮੁੰਡਾ, ਪੰਮਾ।
ਕਿੱਥੋਂ ਦਾ?
ਖਾਸੇ ਦਾ ਹੀ ਆ।
ਤੇ ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ 11 ਕੁ ਵਜੇ ਉਹਦੇ ਮੰਮੀ ਆ ਕੇ ਦੱਸ ਕੇ ਗਏ, ਕਹਿੰਦੇ ਇਹਨਾਂ ਨੂੰ ਪੁਲਿਸ ਚੱਕ ਕੇ ਲੈ ਗਈ ਕਾਰ ਦੇ ਵਿੱਚ ਸੁੱਟ ਕੇ ਅੱਡੇ ਦੇ ਉੱਤੋਂ, ਅੱਡੇ ਤੋਂ। ਉਦੋਂ ਦੇ ਹੀ ਅਸੀਂ ਭੱਜ ਦੌੜ ਕਰੀ ਜਾਂਦੇ, ਥਾਣਿਆਂ ਦੇ ਵੀ ਚੱਕਰ ਲਾਏ, ਸਾਨੂੰ ਮਿਲਾਇਆ ਨਹੀਂ ਉਹਨਾਂ ਨੇ। ਅਸੀਂ ਸਰਪੰਚ ਨੂੰ ਵੀ ਫੋਨ ਲਾਏ, ਉਹ ਕਹਿੰਦਾ ਆ ਜੂਗਾ, ਜ਼ਮਾਨਤ ਤੇ ਪਰਚਾ ਹੋਇਆ ਉਹਦੇ ਤੇ।
ਕਿਸ ਚੀਜ਼ ਦਾ ਪਰਚਾ ਕੀਤਾ ਹੈ?
ਮੈਨੂੰ ਨਹੀਂ ਪਤਾ ਅੰਕਲ ਜੀ,
ਤੇ ਹੁਣ ਕੀ ਹੋਇਆ ਜੀ? ਹੁਣ ਕੀ ਹੋਇਆ?
ਮੈਨੂੰ ਨਹੀਂ ਪਤਾ। ਕਹਿੰਦੇ ਗੋਲੀ ਮਾਰੀ ਆ ਉਹਨਾਂ ਨੇ ਇਹਦੇ। ਪੁਲਿਸ ਨੇ ਗੋਲੀ ਮਾਰਦੀ ਗੱਡੀ ਦੇ ਵਿੱਚ।
ਕੋਈ ਪੈਸਿਆਂ ਪੂਸਿਆਂ ਦਾ ਵੀ ਕਿਹਾ ਗਿਆ?
ਹਾਂ।
ਕੀ ਕਿਹਾ ਗਿਆ?
ਮੈਨੂੰ ਕਹਿੰਦੇ ਕਿ ਤੁਸੀਂ ਪੈਸੇ ਲੈ ਕੇ ਰਾਜੀ ਨਾਮਾ ਕਰ ਲਓ।
ਕਿੰਨੇ ਪੈਸਿਆਂ ਦੀ ਵੱਲੋਂ ਕਹਿ ਰਹੇ ਨੇ? ਹਾਂਜੀ, ਕਿੰਨੇ ਪੈਸੇ ਨੇ
ਭਾਜੀ, ਮੇਰੇ ਅੱਗੇ ਪਿੱਛੇ ਕੋਈ ਨਹੀਂ, ਮੇਰਾ ਭਰਾ ਵੀ ਨਹੀਂ, ਮੇਰੇ ਪਾਪਾ ਵੀ ਨਹੀਂ, ਮੇਰਾ ਸਹੁਰਾ ਵੀ ਨਹੀਂ ਗਾ। ਸਾਡਾ ਸਾਰਾ ਕੁਝ ਉਹੀ ਸੀ। ਮੇਰਾ ਪੁੱਤ ਕਹਿੰਦਾ ਮੰਮਾ ਬਿਜਲੀ ਤੋੜ ਦੇ, ਜੇ ਪੁਲਿਸ ਵਾਲੇ ਪੈਸੇ ਮੰਗਦੇ ਆਪਾਂ ਪੈਸੇ ਦੇ ਦਿੰਨੇ ਆ ਉਹਨਾਂ ਨੂੰ।
ਨਾ ਦੱਸੋ।
ਅਰਵਿੰਦਰ ਕੌਰ।
ਘਰ ਵਾਲੇ ਦਾ ਕੀ ਨਾਂ ਸੀ ਜੀ?
ਮਨਜੀਤ ਸਿੰਘ।
ਕਿਹੜਾ ਪਿੰਡ ਆ?
ਕਾਸਾ।
ਕੀ ਕੰਮ ਕਰਦੇ ਸੀ?
ਜਿਮ ਦਾ ਕਰਦੇ ਸੀ ਕੰਮ।
ਹੁਣ ਤੁਹਾਡੀ ਕੀ ਮੰਗ ਕੀ ਆ ਪ੍ਰਸ਼ਾਸਨ ਤੋਂ, ਕੀ ਮੰਗ?
ਮੈਨੂੰ ਇਨਸਾਫ ਚਾਹੀਦਾ, ਮੇਰਾ ਘਰ ਵਾਲਾ ਮਰਦਾ ਚਾਲੀ ਅੱਡੀ ਸਾਡੇ ਅੱਗੇ। ਮੇਰਾ ਪੁੱਤ ਵੀ, ਮੈਂ ਕੀ ਜਵਾਬ ਦਊਂ ਮੇਰਾ? ਮੈਨੂੰ ਚਾਹੀਦਾ ਕੁਝ, ਮੇਰਾ ਘਰ ਵਾਲਾ ਮੋੜ ਦੋ।
ਜ਼ਿਲ੍ਹਾ ਮੋਗਾ ਤੋਂ ਆ ਜੀ। ਮਨਜੀਤ ਸਿੰਘ ਮੇਰਾ ਰਿਸ਼ਤੇਦਾਰ ਸੀਗਾ ਜੀ। ਜਿਵੇਂ ਸਾਨੂੰ ਤੜਕੇ ਪਤਾ ਲੱਗਾ, ਸਰਪੰਚ ਸਾਹਿਬ ਨਾਲ ਮੇਰੀ ਗੱਲ ਹੋਈ, ਆਂਦੇ ਮਨਜੀਤ ਸਿੰਘ ਦੇ ਗੋਲੀ ਆਪ ਮਾਰ ਲਈ, ਪਰ ਜਿਹੜੀ ਕੰਡੀਸ਼ਨ ਸਾਨੂੰ ਇੱਥੇ ਆ ਕੇ ਪਤਾ ਲੱਗਾ ਕਿ ਇਹ ਪੁਲਿਸ ਨੇ ਇਹਨੂੰ ਐਨਕਾਊਂਟਰ ਕਰ ਦਿੱਤਾ ਏ ਤੇ ਉਲਟਾ ਜਿਹੜੀ ਸਾਡੀ ਭੈਣ ਆ, ਇਹਨੂੰ ਦਬਾ ਕੇ ਪੈਸੇ ਦੇ ਕੇ ਰਾਜੀਨਾਮਾ ਕਰਾ ਰਹੇ ਸੀ। ਬਿਨਾਂ ਲੇਡੀ ਪੁਲਿਸ 'ਚ ਇਹਨੂੰ ਪੁਲਿਸ ਵਾਲੇ ਬਹਾਈ ਫਿਰਦੇ ਸੀ। ਅਸੀਂ ਉਹਨਾਂ ਨੂੰ ਉਤਾਰ ਕੇ ਆਪਣੀ ਗੱਡੀ 'ਚ ਉਤਾਰਿਆ। ਸਾਡੀ ਮਾਣਯੋਗ ਐਸਪੀ ਸਾਹਿਬ ਨੂੰ ਇਹੀ ਬੇਨਤੀ ਆ ਵੀ ਉਹਨਾਂ ਮੁਲਾਜ਼ਮਾਂ ਤੇ ਪਰਚਾ ਕੀਤਾ ਜਾਵੇ। ਜਿੰਨਾ ਚਿਰ ਉਹਨਾਂ ਮੁਲਾਜ਼ਮਾਂ ਦੀ ਜਿਨ੍ਹਾਂ ਦੀ ਡਿਊਟੀ ਸੀ ਪਰਚਾ ਨਹੀਂ ਕੀਤਾ ਜਾਂਦਾ, ਨਾ ਹੀ ਅਸੀਂ ਡੈੱਡ ਬੋਡੀ ਚੱਕਣੀ ਆ, ਨਹੀਂ ਅਸੀਂ ਸੜਕ ਰੋਕਾਂਗੇ।
ਭਾਈ ਕਰਿੰਦੇ ਥਾਣੇ ਦਾ ਜਸਵਿੰਦਰ ਬਹੁਤ ਮਗਰ ਪਿਆ ਸੀ ਉਹਦੇ।
ਜਿੰਨਾ ਚਿਰ ਉਹਨਾਂ ਤੇ ਪਰਚਾ ਨਹੀਂ ਹੁੰਦਾ, ਅਸੀਂ ਆ ਟਿਕ ਕੇ ਨਹੀਂ ਬਹਿਣਾ, ਇਨਸਾਫ ਲੈ ਕੇ ਹਟਣਾ।
ਜਸਵਿੰਦਰ ਬਹੁਤ ਮਗਰ ਪਿਆ।
ਉਹਨਾਂ ਦੇ ਪਰਚਾ ਹੋਣਾ। ਭਰਾ ਮਾਰਿਆ ਏ, ਜਿਨ੍ਹਾਂ ਨੇ ਮਾਰਿਆ ਆ, ਜਿਹੜੇ ਉਸ ਵਕਤ ਮੁਲਾਜ਼ਮ ਡਿਊਟੀ ਤੇ ਤਾਇਨਾਤ ਸੀ, ਉਹਨਾਂ ਤੇ FIR ਕੀਤੀ ਜਾਵੇ। ਜਿੰਨਾ ਚਿਰ ਨਹੀਂ ਹੁੰਦੀ, ਓਨਾ ਚਿਰ ਅਸੀਂ ਇੱਥੋਂ ਹਿੱਲਣਾ ਨਹੀਂ, ਨਾ ਹੀ ਅਸੀਂ।
ਪਤਾ ਲੱਗਾ ਜੀ ਕਿਸ ਪਿਸਤੌਲ ਨਾਲ ਗੋਲੀ ਮਾਰੀ ਗਈ?
ਹਾਂਜੀ, ਇਹ ਸਾਰਾ ਇਹਨਾਂ ਦੀਆਂ ਬਨਾਵਟੀ ਗੱਲਾਂ ਜੀ।
ਹਾਂ।
ਜਦੋਂ ਪੁਲਿਸ ਕਸਟਡੀ 'ਚ ਫੜ ਲੈਂਦੇ ਆ ਬੰਦੇ ਨੂੰ, ਇੱਕ ਕੜਾ ਵੀ ਨਹੀਂ ਰਹਿਣ ਦਿੰਦੇ।
ਭਾਜੀ, ਉਹਨਾਂ ਨੇ ਮੋਬਾਈਲ ਵੀ ਖੋਹ ਲਿਆ ਸੀ, ਪਿਸਟਲ ਵੀ ਖੋਹ ਲਿਆ ਸੀ ਉਹਦਾ, ਸਾਰਾ ਕੁਝ ਖੋਹ ਲਿਆ ਸੀ।
ਕਿਉਂਕਿ ਮੈਂ ਖੁਦ ਸਰਪੰਚ ਆ, ਮੈਨੂੰ ਆਪ ਨੂੰ ਪਤਾ। ਉਹ ਸਾਰਾ ਕੁਝ ਪੁਲਿਸ ਜਮ੍ਹਾਂ ਕਰ ਲੈਂਦੀ ਆ, ਉਹਦਾ ਰਿਵਾਲਵਰ ਉਹਦੇ ਕੋਲ ਕਿੱਥੇ ਰਹਿਣ ਦਿੱਤਾ ਹੋਊਗਾ ਜੀ? ਇਹ ਸਭ ਕੁਝ ਇਹਨਾਂ ਨੇ
ਕਿਸ ਕੇਸ 'ਚ ਚੁੱਕਿਆ ਸੀ, ਕੁਝ ਪਤਾ ਲੱਗਾ ਜੀ ਕਿਹੜੇ ਕੇਸ?
ਨਾ, ਸਾਨੂੰ ਕੁਝ ਵੀ ਨਹੀਂ ਦੱਸਿਆ ਜੀ ਹਜੇ ਤਾਂ ਇਹਨਾਂ ਨੇ।
ਠੀਕ।
ਹਾਂਜੀ ਸਰ, ਜਿਹੜਾ ਇੰਸੀਡੈਂਟ ਹੋਇਆ, ਕੀ ਮਾਮਲਾ?
ਇਹ ਇੱਕ ਆਪਣਾ ਇਨਫੋਰਮੇਸ਼ਨ ਸੀ ਮੁਖਬਰੀ ਦੀ 325 27 54 ਨਾਲ ਦੀ। ਮੁਖਬਰੀ ਦਾ ਪਰਚਾ ਦਿੱਤਾ ਸੀਗਾ। ਇਹਨਾਂ ਨੂੰ ਦੋ ਨੌਜਵਾਨ ਸੀਗੇ, ਮਨਜੀਤ ਤੇ ਪ੍ਰਨਾਮ, ਇਹਨਾਂ ਨੂੰ ਐਪਰੀਹੈਂਡ ਕੀਤਾ ਸੀ। ਪਰ ਜਦੋਂ ਐਪਰੀਹੈਂਡ ਕੀਤਾ, ਪੁੱਛਗਿੱਛ ਲਈ ਸ਼ੁਰੂ ਕਰਨ ਲੱਗੇ ਤਾਂ ਮਨਜੀਤ ਕੋਲ ਆਪਣਾ ਪਿਸਟਲ ਸੀ, I think ਲਾਇਸੈਂਸੀ ਸੀਗਾ ਪਤਾ ਲੱਗਾ ਹੁਣ। ਉਹ ਜਦੋਂ ਐਪਰੀਹੈਂਡ ਕੀਤਾ, ਉਹਨੂੰ ਯਕਦਮ ਬਿਠਾਉਣ ਲੱਗੇ ਗੱਡੀ 'ਚ, ਉਹਨੇ ਆਪਣੇ ਆਪ ਨੂੰ ਸ਼ੂਟ ਕਰ ਲਿਆ। ਉਹਦੇ ਸੰਬੰਧ 'ਚ ਮੁਕੱਦਮਾ ਦਰਜ ਹੈ।
ਇਹ ਜਦੋਂ ਸਰ ਉਹਦੀ ਤਲਾਸ਼ੀ ਤਲੂਸ਼ੀ ਕੋਈ ਨਹੀਂ ਲਿੱਤੀ ਜਦੋਂ ਉਹਨੂੰ ਕਾਬੂ ਕੀਤਾ?
ਇਹ ਇਨਵੈਸਟੀਗੇਸ਼ਨ ਦਾ ਮਾਮਲਾ ਹੈ, ਕਰ ਰਹੇ ਹਾਂ।